ਜੱਟਾ ਤੇਰੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਹੋਰਾਂ ਦੇ ਬਿਜ਼ਨਸ ਸੱਤ ਥੱਲੇ ਤੇ ਕਿਸਾਨ ਦਾ ਬਿਜ਼ਨਸ ਖੁੱਲ੍ਹੇ ਅਸਮਾਨ ਥੱਲੇ। ਜਦੋਂ ਮਾਰ ਪੈਂਦੀ ਆ ਕਿਸਾਨ ਨੂੰ ਤਾਂ ਆਹ ਮਾਰ ਪੈਂਦੀ ਆ। ਖੜ੍ਹੀ ਕਣਕ ਦੇ 6 ਕਿੱਲੇ ਮੱਚ ਕੇ, ਸੜ ਕੇ ਤਬਾਹ ਹੋ ਗਏ। ਇਹ ਜਿਹੜਾ ਘੇਰਾ ਗਾ, ਇਹ 8 ਕਿੱਲਿਆਂ ਦਾ, ਜਿਹੜੇ 6 ਕਿੱਲੇ ਨੇ ਇਹਦੇ ਵਿੱਚੋਂ ਉਹ ਮੱਚ ਕੇ ਤਬਾਹ ਹੋ ਗਏ। ਸਪਾਰਕ ਜਿਹੜੀ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਘਟਨਾ ਵਾਪਰੀ ਆ। ਆਹ ਦੇਖ ਲਓ, ਜਿਹੜੀ ਵੱਡੀ ਲਾਈਨ ਜਾਂਦੀ ਆ, ਇਹਦੇ ਵਿੱਚੋਂ ਸਪਾਰਕ ਮਾਰ ਕੇ ਇੱਥੇ ਅੱਗ ਡਿੱਗੀ ਆ। ਆਹ ਬਾਈ ਹੁਣੀ ਉਧਰਲੇ ਪਾਸੇ ਇਹ ਕਣਕ ਵੱਢਦੇ ਸੀ, ਇਹਨਾਂ ਦੀ ਤੁਰੰਤ ਨਿਗਾਹ ਪੈ ਗਈ, ਇਹਨਾਂ ਨੇ ਪਿੰਡ ਭੱਜ ਕੇ ਫੋਨ ਕੀਤਾ ਤੇ ਜਿਹੜੀ ਉਹ ਕਣਕ ਆ 6 ਕਿੱਲੇ, ਉਹ ਤਾਂ ਮੱਚ ਗਈ। ਭੱਜ ਭੱਜ ਕੇ ਦੋ ਤਿੰਨ ਕੰਬਾਈਨਾਂ ਨਾਲ ਬਾਈ ਹੁਣੀਆਂ ਨੇ ਜਿਹੜਾ ਆਹ ਘੇਰਾ ਸੀ, 2 ਕਿੱਲਿਆਂ ਦਾ ਘੇਰਾ ਤਕਰੀਬਨ, ਹਨਾ ਵੀਰੇ?
ਹਾਂਜੀ ਬਾਈ।
2 ਕਿੱਲਿਆਂ ਦਾ ਘੇਰਾ ਤਕਰੀਬਨ ਇਹਨਾਂ ਨੇ ਜਲਦਬਾਜ਼ੀ ਨਾਲ ਵੱਢ ਲਿਆ। ਤੇ ਸਾਰੇ ਕਿਸਾਨ ਭਰਾ ਖੜ੍ਹੇ ਨੇ, ਸਾਰੀ ਗੱਲਬਾਤ ਕਰੀਏ। ਇੱਥੋਂ ਅੱਗ ਡਿੱਗੀ ਹੈਗੀ। ਜਿਵੇਂ ਮੈਂ ਪਹਿਲਾਂ ਕਿਹਾ ਵੀ ਹੋਰਾਂ ਦੇ ਬਿਜ਼ਨਸ ਸੱਤ ਥੱਲੇ ਤੇ ਕਿਸਾਨ ਦਾ ਬਿਜ਼ਨਸ ਖੁੱਲ੍ਹੇ ਅਸਮਾਨ ਥੱਲੇ, ਹਨਾ। ਕਿੱਥੋਂ ਮਾਰ ਪੈਂਦੀ ਆ? ਪ੍ਰਸ਼ਾਸਨ ਦੀ ਅਣਗਹਿਲੀ, ਧਿਆਨ ਨਹੀਂ ਦਿੱਤਾ ਗਿਆ, ਨਾ ਕੋਈ ਇੱਥੇ ਪਾਣੀ ਵਾਲੀ ਗੱਡੀ ਆਈ ਆ ਤੁਰੰਤ ਮੌਕੇ ਤੇ। ਇਹ ਆਪੋ ਆਪਣੇ ਕਿਸਾਨ ਭਰਾਵਾਂ ਨੇ ਲੱਗ ਲਗਾ ਕੇ ਅੱਗ ਬੁਝਾ ਲਈ। ਜਿਹੜੀ 2 ਕਿੱਲੇ ਖਾਣ ਨੂੰ ਸੀ ਉਹ ਬਚਾ ਲਈ, 6 ਕਿੱਲੇ ਸੜ ਕੇ ਸਵਾਹ ਹੋ ਗਈ। ਇਹਦਾ ਮੁਆਵਜ਼ਾ ਕੌਣ ਦਊ? ਸਰਕਾਰ? ਉਹ ਤਾਂ ਪਹਿਲਾਂ ਹੀ ਝੋਲਾ ਚੁੱਕ ਹੋ ਗਈ। ਪ੍ਰਸ਼ਾਸਨ ਤਾਂ ਇੱਥੇ ਆ ਕੇ ਗੱਲ ਹੀ ਨਹੀਂ ਸੁਣ ਰਿਹਾ। ਬਾਕੀ ਸਾਰੀ ਗੱਲਬਾਤ ਆਪਾਂ ਕਿਸਾਨ ਭਰਾਵਾਂ ਨਾਲ ਗੱਲ ਕਰਾਂਗੇ। ਬਾਈ ਜੀ, ਕਿੰਨਾਂ ਦੀ ਕਣਕ ਹੋਈ ਆ? ਤੇ ਬਾਈ, ਸਾਰੀ ਗੱਲਬਾਤ ਦੱਸੋ ਯਾਰ, ਕਿੰਨੇ ਕਿੱਲੇ ਸੀ? ਝੂਠ ਨਾ ਬੋਲਿਓ।
ਜੀ, 12 ਕਿੱਲੇ ਜ਼ਮੀਨ ਸੀ।
ਠੀਕ ਹੈ।
ਮਸ਼ੀਨ ਲਾਤੀ, ਅੱਗ ਲੱਗ ਗਈ ਉਧਰ ਮੌਕੇ ਤੇ।
ਠੀਕ ਹੈ, ਮਸ਼ੀਨ ਤੁਹਾਡੀ ਹੋਰ ਘੇਰੇ ਚੱਲਦੀ ਸੀ?
ਪਰਲੇ ਘੇਰੇ ਚੱਲਦੀ ਸੀ। ਰੋਡ ਤੋਂ ਸ਼ੁਰੂ ਕੀਤੀ ਮਸ਼ੀਨ ਉਧਰੋਂ।
ਠੀਕ ਹੈ।
ਉਹ ਸ਼ੁਰੂ ਕਰਤੀ ਤਾਂ ਅੱਗ ਲੱਗ ਗਈ ਆ ਕੇ ਮੌਕੇ ਤੇ। ਮਸਾਂ ਕਵਰ ਕੀਤੀ ਨਹੀਂ।
ਠੀਕ ਹੈ।
6 ਕਿੱਲੇ ਮੱਚ ਚੁੱਕੇ ਨੇ।
6 ਕਿੱਲੇ ਮੱਚ ਗਏ, ਜਿਹੜੀ ਉਹ ਮੈਂ ਕਿਹਾ ਵੀ 2 ਕਿੱਲੇ ਦੋ ਕੰਬਾਈਨਾਂ ਲਾ ਕੇ ਜਲਦਬਾਜ਼ੀ 'ਚ ਵੱਢੀ ਆ।
ਲਾ ਕੇ ਵੱਢੀ ਆ। ਤਿੰਨ ਟਰੈਕਟਰ ਚੱਲਦੇ ਵਿੱਚ ਵਾਹੀ ਨੂੰ।
ਠੀਕ ਹੈ।
ਢੋਲ ਚੱਲਦਾ ਸੀਗਾ।
ਹਾਂ।
ਨੁਕਸਾਨ ਹੀ ਬਹੁਤ ਹੋਇਆ, ਮਿੱਧ ਦੀ ਕਣਕ ਵੀ ਟਰੈਕਟਰ ਵਾੜ ਤੇ ਟਰੈਕਟਰ
ਬਾਈ, ਜਿਵੇਂ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਆ ਵੀ ਅਸੀਂ ਐਂ ਜੰਤਰ ਰੱਖੇ ਨੇ ਅੱਗ ਬੁਝਾਉਣ ਲਈ ਕਿਸਾਨ ਨੂੰ।
ਨਾ ਬਾਈ, ਮੱਚੀ ਤੋਂ ਆਇਆ ਸਾਰਾ ਕੁਛ ਆ ਗਿਆ, ਜ਼ਰੂਰ ਸੀ, ਮੱਚੀ ਤੋਂ ਆਇਆ ਸਾਰਾ ਕੁਛ।
ਆਇਆ ਜ਼ਰੂਰ ਸੀ, ਮੱਚੀ ਤੋਂ ਜ਼ਰੂਰ ਆਇਆ। ਇਹ ਆਪਣਾ ਭਾਈਚਾਰੇ ਨੇ ਲੱਗ ਲਗਾ
ਲਾਈਨ ਚੱਲ ਰਹੀ ਹੈ, ਲਾਈਨ ਦਾ ਕੰਮ ਚੱਲਦਾ ਵੀਰ ਜੀ ਇੱਕ ਮਹੀਨੇ ਦੇ ਉੱਤੇ।
ਠੀਕ ਹੈ।
ਕੇਬਲ ਉੱਪਰ ਕਰਕੇ ਨੀਚੇ ਕਰਕੇ ਕੁਛ ਨਹੀਂ ਆਉਂਦਾ ਉੱਤੇ।
ਠੀਕ ਹੈ।
ਨਾ ਕੋਈ ਮੌਕੇ ਜੇਈ ਪਹੁੰਚਦਾ, ਠੀਕ ਆ।
ਠੀਕ ਹੈ।
ਸਾਰਾ ਦੇਖ ਕੇ
ਨਹੀਂ, ਬਿਜਲੀ ਪ੍ਰਸ਼ਾਸਨ ਮੌਕੇ ਤੇ ਆਇਆ?
ਪ੍ਰਸ਼ਾਸਨ ਮੁੱਖ
ਇਹ ਕੰਮ ਅਧੂਰਾ ਛੱਡਿਆ ਪਿਆ ਸੀ ਸਾਰਾ ਬਾਈ ਵਿੱਚ।
ਇੱਕ ਮਹੀਨੇ ਕੰਮ ਚੱਲਦਾ
ਵੀ ਜਦੋਂ ਪਤਾ ਸੀ ਵੀ ਕਣਕਾਂ ਜਮਾਂ ਤਿਆਰ ਨੇ, ਵੀ ਇਹ ਕੰਮ ਅਧੂਰਾ ਕਿਉਂ ਛੱਡਿਆ ਗਿਆ?
ਬਸ ਉਹ ਠੇਕੇਦਾਰਾਂ ਤੋਂ ਕੰਮ ਕਰਾਉਂਦੇ ਨੇ, ਆਪ ਤਾਂ ਗੌਰ ਕਰਦੇ ਨਹੀਂ ਹੈਗੇ।
ਠੀਕ ਹੈ, ਕੰਮ ਅਧੂਰਾ ਛੱਡ ਕੇ ਇਹਦੇ ਵਿੱਚ ਲਾਈਟ ਛੱਡਤੀ।
ਲਾਈਟ ਛੱਡ ਦਿੰਦੇ ਆ ਇਹਦੇ ਵਿੱਚ, ਹਾਂ।
ਆਹ ਹਾਲਾਤ ਨੇ ਦੇਖੋ ਦੋਸਤੋ ਪੰਜਾਬ ਦੇ।
ਲਾਈਟ ਕੇਬਲ ਜਾ ਰਹੀ, ਉੱਪਰ ਜਾ ਰਹੀ ਹੈ ਜੀ। ਇਹ ਤਾਂ ਸੋਚਿਆ ਵੀ ਕੇਬਲ ਲਾਈਟ ਸਪਲਾਈ ਕਰਦੇ, ਬਹੁਤ ਵਧੀਆ ਕੰਮ ਹੋ ਗਿਆ। ਹਾਂ। ਉਹ ਤਾਂ ਅੱਜ ਪਤਾ ਲੱਗਿਆ ਅੱਗ ਲੱਗੀ ਹੈ ਜੀ, ਵੀ ਲਾਈਟ ਕਿੱਥੋਂ ਲੱਗੀ ਆ। ਹਾਂ। ਉਹ ਲਾਈਟ ਉੱਪਰ ਹਾਲੇ ਕੇਬਲ ਬੰਦ ਪਈ ਹੈ ਜੀ।
ਠੀਕ ਹੈ।
ਇਹਦਾ ਆਪਸ ਵਿੱਚ ਸਮਝੌਤਾ ਨਹੀਂ ਹੋ ਰਿਹਾ।
ਠੀਕ ਹੈ। ਤੇ ਲੈ ਵੀ ਦਰਸ਼ਕੋ, ਤੁਸੀਂ ਦੇਖ ਰਹੇ ਹੋ ਨਾ ਵੀ ਜਿਹੜੇ ਆਹ 6 ਕਿੱਲਿਆਂ ਦਾ ਟੱਕ ਆ ਗਿਆ ਤਾਂ ਸੜ ਕੇ ਸਵਾਹ ਹੋ ਗਿਆ। ਬਾਈ ਹੁਣੀਆਂ ਨੇ ਦੋ ਤਿੰਨ ਕੰਬਾਈਨਾਂ ਲਾ ਕੇ ਜਿਹੜੀ ਤੁਸੀਂ ਆਹ ਕਣਕ ਵੱਢੀ ਦੇਖ ਰਹੇ ਹੋ, ਇਹ ਜਲਦਬਾਜ਼ੀ ਦੇ ਵਿੱਚ ਵੱਢ ਕੇ ਬਾਈ ਹੁਣੀਆਂ ਨੇ ਵੀ ਚਲੋ ਖਾਣ ਜੋਗੀ ਤਾਂ ਬਚ ਜੇ, ਇਹ ਉਹ ਖਿੱਚ ਨਾਲ ਵੱਢ ਲਈ। ਬਾਈ, ਇਹ ਸਾਰਾ ਠੇਕੇ ਤੇ ਵਾਹਣ?
ਸਾਰਾ ਠੇਕੇ ਤੇ ਆ ਜੀ।
ਬਾਈ, ਬਹੁਤ ਮਾਰ ਪੈ ਗਈ ਹੈ ਨਾ ਕਿਸਾਨ ਨੂੰ।